ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਜੀ ਟਾਂਗਰਾ ਦੇ ਬਣੇ ਨਵੇਂ ਪੁਲ ਦੀ ਸਥਿਤੀ ਦਾ। ਆਹ ਦੇਖੋ, ਬਾਰਿਸ਼ਾਂ ਦੇ ਉੱਤੇ ਇਸੇ ਕਰਕੇ ਬੰਦ ਕੀਤਾ ਸੀ। ਇਹ ਆਹ ਪੁਲ ਦੀ ਹਾਲਤ ਆ। ਕਹਿੰਦੇ ਆ ਕਿ ਵਿਕਾਸ ਕਾਰਜ ਜਿਹੜੇ ਆ ਉਹ ਬਹੁਤ ਵਧੀਆ ਹੁੰਦੇ ਆ। ਇਹਦਾ ਮਤਲਬ ਘਟੀਆ ਕਿਸਮ ਦਾ ਜਿਹੜੀ ਸ਼ਕਲ ਆ ਉਹ ਸਾਹਮਣੇ ਆ ਗਈ ਆ। ਆਹ ਕੁਛ ਹੋ ਰਿਹਾ ਇਹਦੇ ਤੇ। ਆਹ ਪੁਲ ਦੀ ਇੰਨੀ ਕਮਜ਼ੋਰੀ ਆ, ਇਹ ਬਾਰਿਸ਼ ਦੇ ਨਾਲ ਇਸ ਤਰ੍ਹਾਂ ਕਰਕੇ ਇੱਥੇ ਘਾਲ ਪਏ, ਕਿਉਂਕਿ ਇਹਦੀ ਥੱਲੇ ਮਿਡਲ ਮੁੱਢਲੇ ਪੱਧਰ ਦੇ ਉੱਤੇ ਜਿਹੜੀ ਆ ਉਹ ਕੰਪੈਕਸ਼ਨ ਸਹੀ ਨਹੀਂ ਹੋਈ, ਮਿੱਟੀ ਦੀ ਸਹੀ ਕਟਾਈ ਨਹੀਂ ਹੋਈ, ਇਸ ਕਰਕੇ ਆਹ ਹਾਲ ਜੇ ਇਸ ਪੁਲ ਦੀ ਸੜਕ ਦਾ। ਠੀਕ ਆ ਜੀ, ਤੇ ਇਹ ਮੂੰਹੋਂ ਬੋਲਦੀ ਤਸਵੀਰ ਹੈ। ਇਹ ਅਗਲੇ ਬੰਨੇ ਹੋਰ ਵੀ ਆਪਾਂ ਦੇਖਦੇ ਹਾਂ ਕਿ ਇਹਦੇ ਉੱਤੇ ਕੀ ਕਾਰਨ ਤੇ ਕਿੱਦਾਂ ਕਿੱਦਾਂ ਹੈ। ਸਭ ਤੋਂ ਵੱਡਾ ਆਹ ਕਾਰਨ ਹੈਗਾ ਇਹਦੇ ਤੇ। ਉਹ ਅੱਗੇਲੀ ਗੱਲ ਫੇਰ ਲੈ ਕੇ ਹਾਜ਼ਰ ਹੋਵਾਂਗੇ, ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸੈਂਟਰ ਗੌਰਮੈਂਟ ਤੱਕ ਵੀ ਪਹੁੰਚ ਜਾਵੇ ਤੇ ਪੰਜਾਬ ਤੱਕ ਵੀ ਪਹੁੰਚ ਜਾਵੇ, ਕਿਉਂਕਿ ਪੰਜਾਬ ਵਾਲੇ ਵੀ ਸੁੱਤੇ ਸੁੱਤੇ ਰਹਿੰਦੇ ਜਾਪਦੇ ਆ। ਇਹਨਾਂ ਨੂੰ ਵੀ ਥੋੜ੍ਹੀਆਂ ਨਜ਼ਰਾਂ ਖੁੱਲ੍ਹਣੀਆਂ ਚਾਹੀਦੀਆਂ ਕਿ ਆਪਣਾ ਫਰਜ਼ਾਂ ਵਾਲਾ ਕੰਮ ਜਿਹੜਾ ਉਹ ਤਾਂ ਨਿਭਾ ਦੇਣ। ਇਹੋ ਜਿਹੇ ਦੇ ਉੱਤੇ ਐਕਸ਼ਨ ਕਰਵਾਉਣ ਲਈ ਕੋਈ ਗੱਲ ਤਾਂ ਕਰਨ। ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।